ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼ਾਮ ਦੇ ਵੇਲੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਨੂੰ ਮਿਲਿਆ। ਦਰਬਾਰ ਸਾਹਿਬ ਜਦੋਂ ਰੰਗ ਬਰੰਗੀ ਚਮਕਦਾਰ ਰੌਸ਼ਨੀ ਦੇ ਨਾਲ ਜਿਹੜਾ ਚਮਕ ਉੱਠਿਆ, ਇਸ ਦਰਮਿਆਨ ਇਹ ਦ੍ਰਿਸ਼ ਸੰਗਤਾਂ ਦੇ ਵੱਲੋਂ ਆਪਣੀਆਂ ਅੱਖਾਂ ਦੇ ਵਿੱਚ ਕੈਦ ਕੀਤਾ ਗਿਆ। ਆਤਿਸ਼ਬਾਜ਼ੀ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਕਿਨਾਰੇ ਤੇ ਪਰਕਰਮਾ ਦੇ ਵਿੱਚ ਘਿਓ ਦੇ ਦੀਵੇ ਬਾਲੇ ਗਏ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਸ਼ਰਧਾਲੂ ਨੇ, ਉਹਨਾਂ ਦੇ ਵੱਲੋਂ ਘਿਓ ਦੇ ਦੀਵੇ ਬਾਲੇ ਜਾਂਦੇ ਨੇ ਤੇ ਇਸ ਦਰਮਿਆਨ ਹਰ ਕੋਈ ਸ਼ਾਂਤੀ ਤੇ ਆਤਮਿਕ ਅਨੁਭੂਤੀ ਦੇ ਵਿੱਚ ਡੁੱਬਿਆ ਨਜ਼ਰ ਆਇਆ। ਦੱਸ ਦਈਏ ਕਿ ਅੰਮ੍ਰਿਤ ਵੇਲੇ ਤੋਂ ਹੀ ਵੱਡੀ ਗਿਣਤੀ 'ਚ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਤੇ ਅਲੌਕਿਕ ਆਤਿਸ਼ਬਾਜ਼ੀ ਦਾ ਇਹ ਨਜ਼ਾਰਾ ਵੀ ਵੇਖਣ ਨੂੰ ਮਿਲਿਆ।
ਪਹਿਲਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮੈਨੇਜਰ, ਮੁੱਖ ਮੈਨੇਜਰ ਭਗਵੰਤ ਸਿੰਘ ਜੀ ਵੱਲੋਂ ਸਮੁੱਚੀਆਂ ਨਾਨਕ ਨਾਮ ਲੇਵਾ ਦੁਨੀਆ ਭਰ 'ਚ ਵਸਦੀਆਂ ਸਿੱਖ ਸੰਗਤਾਂ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਮੰਜੀ ਸਾਹਿਬ ਦੀਵਾਨ ਹਾਲ ਵਿਖੇ। ਉਸ ਦੇ ਨਾਲ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਵਿਖੇ ਸੁੰਦਰ ਜਲੌ ਸਜਾਏ ਗਏ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਭੋਗ ਤੋਂ ਉਪਰੰਤ ਜਿਹੜੀ ਸੁੰਦਰ ਦੀਪਮਾਲਾ, ਦੇਸੀ ਘਿਓ ਦੇ ਦੀਵੇ ਬਾਲੇ ਗਏ ਆ ਔਰ ਆਤਿਸ਼ਬਾਜ਼ੀ ਦਾ ਚਲਾਈ ਗਈ ਹੈ, ਜਿਸ ਦਾ ਦੁਨੀਆ ਭਰ ਚੋਂ ਪੁੱਜੀਆਂ ਸੰਗਤਾਂ ਵੱਲੋਂ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੁੰਦਿਆਂ ਅਲੌਕਿਕ ਆਤਿਸ਼ਬਾਜ਼ੀ ਦਾ ਆਨੰਦ ਮਾਣਿਆ।
ਆਪਣਾ ਨਾਮ ਦੱਸ ਕੇ ਅੱਜ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਭੋਗਪੁਰ ਤੋਂ। ਅੱਜ ਦੇ ਦਿਹਾੜੇ ਤੇ ਜਿਵੇਂ ਕਿ ਆਪਣਾ ਸਾਰਿਆਂ ਨੂੰ ਪਤਾ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ, ਜੋ ਪੂਰੇ ਵਰਲਡ ਦੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਹਰਿਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ। ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ। ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ। ਥੋੜ੍ਹੇ ਸਮੇਂ ਬਾਅਦ ਹੀ ਬਹੁਤ ਅਲੌਕਿਕ ਆਤਿਸ਼ਬਾਜ਼ੀ ਹੋਏਗੀ। ਸੋ ਸਰਬੱਤ ਸੰਗਤਾਂ ਨੂੰ ਇਸ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖਾਰਘਰ ਬੰਬੇ ਤੋਂ ਆਇਆ ਜੀ।
ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਪ੍ਰਕਾਸ਼ ਪੁਰਬ ਹੈ, ਦੀਪਮਾਲਾ ਹੋ ਰਹੀ ਹੈ, ਤੁਸੀਂ ਦੀਵੇ ਜਗਾ ਰਹੇ ਸੀ ਘਿਓ ਦੇ, ਦੇਸੀ ਘਿਓ ਦੇ। ਕੀ ਲੱਗਦਾ ਕਿ ਜਿੱਥੇ ਦੀਵੇ ਜਗਾ ਕੇ ਚਾਨਣ ਕੀਤਾ ਜਾਂਦਾ, ਉੱਥੇ ਆਪਣੇ ਮਨ ਦਾ ਚਾਨਣ ਬਹੁਤ ਜ਼ਰੂਰੀ ਹੈ?
ਬਿਲਕੁਲ ਜ਼ਰੂਰੀ ਹੈ ਜੀ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਮਤ ਪਾਪਾ ਖਾਏ। ਇਹ ਗੁਰਬਾਣੀ ਦਾ ਹੀ ਬਚਨ ਹੈ ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ, ਕਲ ਤਾਰਨ ਗੁਰੂ ਨਾਨਕ ਆਇਆ, ਉਹਨਾਂ ਨੇ ਜਗਤ 'ਚ ਆ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ। ਅੱਜ ਉਹੀ ਪ੍ਰਕਾਸ਼ ਦੀਪਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੀਵੇ ਬਾਲ ਕੇ ਮਨਾ ਰਹੀਆਂ ਹਨ, ਆਪਣੀਆਂ ਯਥਾ ਸ਼ਕਤੀ ਭੇਟਾਵਾਂ ਹਾਜ਼ਰ ਕਰ ਰਹੀਆਂ ਹਨ, ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਹਨ। ਇਸ ਸਮੂਹ ਸਮਾਗਮ ਦੇ ਉੱਤੇ ਸਮੂਹ ਸੰਗਤਾਂ ਨੂੰ ਸਹਿ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ 556 ਪ੍ਰਕਾਸ਼ ਉੱਤੇ ਲੱਖ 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 ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆਤਿਸ਼ਬਾਜ਼ੀ ਹੋਣੀ ਹੈ, ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਯੋਗ ਹੁੰਦਾ।
ਹਾਂ,
ਤੁਸੀਂ ਇੰਨੇ ਦੂਰੋਂ ਆਏ ਹੋ, ਆਤਿਸ਼ਬਾਜ਼ੀ ਹੋਣੀ ਹੈ, ਕਿਵੇਂ ਦਾ ਮਨਮੋਹਕ ਨਜ਼ਾਰਾ ਹੁੰਦਾ ਜੀ ਆਤਿਸ਼ਬਾਜ਼ੀ?
ਬਹੁਤ ਹੀ ਅਲੌਕਿਕ ਨਜ਼ਾਰਾ ਹੈ, ਜਿਹੜਾ ਇੱਥੇ ਆ ਕੇ ਵੇਖਦਾ ਹੈ ਨਾ, ਦੇਖਾ ਹੀ ਪ੍ਰਵਾਨ ਵਾਲੀ ਗੱਲ ਹੈ। ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਇਹ ਤੇ ਆ ਕੇ ਦੇਖਿਆ ਜਾ ਸਕਦਾ ਹੈ ਕਿ ਸੰਗਤਾਂ ਕਿਸ ਤਰ੍ਹਾਂ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ, ਸੇਵਾਵਾਂ ਕਰ ਰਹੀਆਂ ਹਨ, ਦੀਵੇ ਬਾਲ ਰਹੀਆਂ ਹਨ, ਦੀਵੇ ਦੇ ਵਿੱਚ ਤੇਲ ਪਾ ਰਹੀਆਂ ਹਨ, ਆਪਣੇ ਹੱਥੀਂ ਸੇਵਾ ਕਰ ਰਹੀਆਂ ਹਨ। ਇਹ ਵੇਖਣ ਵਾਲੀ ਸੇਵਾਵਾਂ ਹਨ ਔਰ ਇਹ ਵਿਲੱਖਣ ਹੈ। ਉਹ ਜੇ ਇੱਥੇ ਆ ਕੇ ਹੀ ਇਸ ਚੀਜ਼ ਦਾ ਆਨੰਦ ਮਾਣਿਆ ਜਾ ਸਕਦਾ। ਠੀਕ ਹੈ, ਘਰ ਬਹਿ ਕੇ ਵੀ ਸੰਗਤਾਂ ਟੀਵੀ 'ਤੇ ਵੇਖ ਲੈਂਦੀਆਂ ਹਨ, ਪਰ ਜੋ ਇੱਥੇ ਆ ਕੇ ਆਪ ਆਪਣੀ ਹੱਥੀਂ ਸੇਵਾ ਕਰਕੇ ਉਹ ਆਨੰਦ ਮਿਲਦਾ ਹੈ, ਉਹ ਇੱਕ ਵਿਲੱਖਣ ਹੀ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਦਾਸ ਦਾ ਨਾਮ ਕਰਨੈਲ ਸਿੰਘ ਹੈ। ਗੁਰੂ ਰਾਮਦਾਸ ਜੀ ਸਿਰ ਤੇ ਹੱਥ ਰੱਖ ਕੇ ਰੋਜ਼ ਹੀ ਮੈਨੂੰ ਦਰਸ਼ਨਾਂ ਲਈ ਲੈ ਆਉਂਦੇ ਹਨ, ਪਰ ਅੱਜ ਦਾ ਮਹਾਨ ਦਿਹਾੜਾ ਜਾਣਦੇ ਮੈਂ ਉਚੇਚੇ ਤੌਰ 'ਤੇ ਪਹੁੰਚਿਆ ਹਾਂ ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ। ਤੋਂ ਹਰਿਮੰਦਰ ਸਾਹਿਬ ਦੀ ਇੱਕ ਰਵਾਇਤ ਹੈ, ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੁਰਬ ਜੋ ਵੀ ਆਉਂਦਾ ਹੈ, ਉਸ ਨੂੰ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਤੇ ਜੋ ਆਪ ਤੁਸੀਂ ਉਹ ਮੀਡੀਆ ਵਾਲੇ, ਤੁਹਾਡੇ ਤੇ ਬੜੀ ਰੱਬ ਦੀ ਕਿਰਪਾ ਹੈ, ਤੁਸੀਂ ਸੰਗਤਾਂ ਨੂੰ ਘਰ ਬੈਠੇ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ। ਇਸ ਵੇਲੇ ਦੀਪਮਾਲਾ ਹੋ ਚੁੱਕੀ ਹੈ, ਬੜੀਆਂ ਰੰਗ ਬਿਰੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ ਹੈ। ਆਤਿਸ਼ਬਾਜ਼ੀ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ, ਪੋਲੂਸ਼ਨ ਦਾ ਖਾਸ ਖਿਆਲ ਰੱਖਿਆ ਗਿਆ ਹੈ। ਸੰਗਤਾਂ ਇਤਨੀਆਂ ਹਨ ਕਿ ਕੋਈ ਲਫ਼ਜ਼ ਨਹੀਂ ਹੈਗਾ ਜਿਹੜੇ ਤੁਹਾਨੂੰ ਬਿਆਨ ਕਰ ਸਕੀਏ। ਪਰ ਇਹਦੇ ਨਾਲ ਨਾਲ ਮੈਂ ਅੱਜ ਪ੍ਰਣ ਕਰੋ ਗੁਰਪੁਰਬ ਦਾ ਦਿਨ ਕਿ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜ਼ਰੂਰ ਕੇ ਆਇਆ ਕਰੀਏ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਘਰ ਦੇ ਨਿਯਮ ਅਤੇ ਪਤਾ ਲੱਗਣਾ ਚਾਹੀਦਾ ਹੈ ਗੁਰੂ ਘਰ ਲੰਗਰ ਕੀ ਹੁੰਦਾ ਹੈ, ਜਿਹੜਾ ਕਿ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ। ਅੱਜ ਨਵੇਂ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਲੰਗਰ ਕੀ ਹੈ, ਛਬੀਲ ਕੀ ਹੈ।
ਤੁਸੀਂ ਅੱਜ ਗਏ ਅੰਦਰ, ਕਿਸ ਤਰ੍ਹਾਂ ਦੀ ਸਜਾਵਟ ਹੀ, ਆਤਿਸ਼ਬਾਜ਼ੀ ਤੁਸੀਂ ਦੇਖੀ ਹੈ, ਕਿੰਨਾ ਕੁ ਆਨੰਦ ਆਇਆ?
ਹਾਂਜੀ, ਹਾਂ, ਅੱਜ ਜੀ ਆਨੰਦ ਕਹਿਣ ਤੋਂ ਬਾਹਰ ਹੈ, ਇਤਨੀ ਵਧੀਆ। ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕੀਤੀ, ਆਤਿਸ਼ਬਾਜ਼ੀ ਇਸ ਢੰਗ ਨਾਲ ਚਲਾਈ ਗਈ ਹੈ, ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ, ਜਿਹਨਾਂ ਪੋਲੂਸ਼ਨ ਨਹੀਂ ਹੋਇਆ। ਪੋਲੂਸ਼ਨ ਕ੍ਰੀਏਟ ਨਹੀਂ ਹੋਣਾ ਚਾਹੀਦਾ, ਇਹਦੀ ਬੜੀ ਅੱਜ ਕੱਲ੍ਹ ਡਿਮਾਂਡ ਸਾਰੇ ਕਰਦੇ ਹਨ, ਪਰ ਐਸੇ ਢੰਗ ਨਾਲ ਚਲਾਈ ਗਈ। ਸਜਾਵਟ ਇੰਨੀ ਕੁ ਵਧੀਆ ਹੈ, ਕੋਈ ਲਫ਼ਜ਼ ਨਹੀਂ ਹਨ ਜਿਨ੍ਹਾਂ ਲਫ਼ਜ਼ਾਂ ਨਾਲ ਉਹਦਾ ਵਰਣਨ ਕੀਤਾ ਜਾ ਕੇ। ਤੇ ਸੰਗਤਾਂ ਵੀ ਇੰਨੀਆਂ ਹੀ ਪਹੁੰਚੀਆਂ ਹੋਈਆਂ ਹਨ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ। ਸਾਰੇ ਇੱਥੇ ਆ ਕੇ ਆਪਣੀ ਝੋਲੀਆਂ ਭਰ ਰਹੇ ਹਨ। ਤੋਂ ਗੁਰੂ ਰਾਮਦਾਸ ਦੇ ਘਰ ਤੋਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
Audio Jungle.